ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਇੱਕ ਨਾ ਕੁਐਸਚਨਸ ਆਏ ਸੀਗੇ ਵੀ ਅਕਸਰ ਹੀ ਜਦੋਂ ਪਲਾਂਟਸ ਨੂੰ ਸਪੋਰਟ ਦਿੱਤੀ ਜਾਂਦੀ ਹੈ, ਕੋਈ ਫਲਦਾਰ ਬੂਟਾ ਜਾਂ ਕੋਈ ਵੀ ਬੂਟਾ ਹੈਗਾ, ਉਹਦੇ ਨਾਲ ਇੱਕ ਡੰਡਾ ਖੜਾ ਕਰ ਦਿੱਤਾ ਜਾਂਦਾ। ਉਹ ਥੋੜੇ ਟਾਈਮ ਬਾਅਦ ਕੀ ਹੁੰਦਾ, ਉਹਨੂੰ ਸਿਉਂਕ ਲੱਗਣੀ ਸ਼ੁਰੂ ਹੋ ਜਾਂਦੀ ਹੈ। ਜੇ ਡੰਡੇ ਨੂੰ ਸਿਉਂਕ ਲੱਗੀ ਤਾਂ ਨੈਚੁਰਲੀ ਜਿਹੜਾ ਉਹ ਪਲਾਂਟ ਹੈ ਖਰਾਬ ਹੋਣਾ ਸੁਭਾਵਿਕ ਹੈ, ਉਹ ਖਰਾਬ ਹੋ ਜਾਂਦਾ। ਇਹਦੇ ਲਈ ਤੁਸੀਂ ਜਿਹੜਾ ਆਹ ਤਰੀਕਾ ਜਿਹੜਾ ਤੁਹਾਨੂੰ ਦੱਸਣ ਲੱਗਿਆ ਨਾ, ਇਹ ਅਪਣਾ ਕੇ ਦੇਖਿਓ, ਇਹ ਜ਼ਰੂਰ ਕੰਮ ਕਰਦਾ। ਜੇ ਕੋਈ ਵੀ ਡੰਡਾ ਲੈਂਦੇ ਹੋ ਤੁਸੀਂ, ਪਰ ਕੋਸ਼ਿਸ਼ ਕਰੋ ਹਮੇਸ਼ਾ ਬਾਂਸ ਦਾ ਡੰਡਾ ਹੀ ਯੂਜ਼ ਕਰੋ। ਉਹਦੇ ਨਾਲ ਨੀਚੇ ਉਹਨੂੰ ਲਿਫਾਫੇ ਨਾਲ ਕਵਰ ਕਰ ਦਿਓ, ਲਿਫਾਫਾ ਬੰਨ੍ਹ ਦਿਓ, ਉੱਪਰ ਉਹਦੇ ਰੱਸੀ ਲਪੇਟ ਦਿਓ ਤਾਂ ਕਿ ਉਹ ਚੰਗੀ ਤਰ੍ਹਾਂ ਕਵਰ ਹੋ ਜੇ। ਜਿੱਥੇ ਤੱਕ ਮਿੱਟੀ ਹੈ ਉਦੋਂ ਗਿੱਠ ਉੱਪਰ ਹੀ ਤੱਕ ਉਹਨੂੰ ਲਿਫਾਫੇ ਨਾਲ ਕਵਰ ਕਰ ਦਿਓ ਤਾਂ ਕਿ ਜਿਹੜੀ ਸਿਉਂਕ ਹੈ ਉਹਦੇ ਵਿੱਚ ਐਂਟਰ ਨਾ ਕਰ ਸਕੇ। ਇਹਦੇ ਨਾਲ ਕੀ ਹੋਊਗਾ ਤੇ ਇਹਨੂੰ ਡੰਡੇ ਨੂੰ ਸਲਾਬ ਨਹੀਂ ਆਊਗੀ ਤੇ ਸਿਉਂਕ ਲੱਗਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਚੀਜ਼ ਜ਼ਰੂਰ ਇੱਕ ਵਾਰ ਵਰਤ ਕੇ ਦੇਖਿਓ। ਜੇ ਜਾਣਕਾਰੀ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। Thank you so much.